ਹੁਣੇ ਚਲੋ ਹੋ ਜਾਂਦੀ ਆ, ਹੋ ਜਾਂਦੀ ਆ।
ਤੇ ਹੁਣ ਮੈਨੂੰ ਭਾਈ ਕਰਕੇ ਦੇ ਤੂੰ। ਉਹ ਮੈਂ ਵਲੀਮੇ ਤੇ ਜਾਣਾ, ਮੇਰੇ ਖੋਹ ਪੈਣ ਦੀ ਢਿੱਡ ਦੇ ਵਿੱਚ, ਭੁੱਖ ਲੱਗੀ ਮੈਨੂੰ।
ਓ
ਚਲੋ ਇੱਥੇ ਬਵੋ।
ਆ ਵੇ ਕੀ ਟਾਈਮ ਹੋ ਗਿਆ, ਅਗਲਾ ਹੁਣ ਵਲੀਮਾ ਖੁ- ਖੁੱਲਣ ਵਾਲਾ ਹੀ ਆ।
ਚਲੋ ਹੋ ਜਾਂਦੀ ਆ ਭਾਈ, ਹੋ ਜਾਂਦੀ ਆ ਸਟਾਰਟ।
ਉਹ ਹੋ ਗਈ ਜਾਂਦੀ
ਆ ਕੀ ਹੈ?
ਮਾਰੋ ਕਿੱਕ।
ਚੱਲ। ਇਹ ਕੀ?
ਐਡਾ ਤੂੰ ਬਾਬਾ ਸੱਤਰ।
ਨਹੀਂ ਉਹ ਹੋਏਗੀ ਭਾਈ, ਮਾਰੋ ਕਿੱਕ।
ਐਡਾ ਤੂੰ। ਉਹ ਯਾਰ ਮੈਂ ਅੱਗੇ ਕਿੱਕ ਹੀ ਮਾਰੀ, ਹੁਣ ਮੈਂ ਤੈਨੂੰ ਜੁੱਤੀ ਮਾਰ ਦੇਣੀ ਯਾਰ। ਆ ਮੇਰੀ ਨਵੀਂ ਜੁੱਤੀ ਥੱਲੋਂ ਟੁੱਟ ਚੱਲੀ ਐ।
ਉਹ
ਹੁਣ ਤੇ ਪਲੱਗ ਵੀ ਬਦਲਤਾ, ਮਾਰੋ ਕਿੱਕ ਹੁਣ ਅੱਲਾ ਦਾ ਨਾਂ ਲੈ ਕੇ, ਕੋਈ ਮਸਲਾ ਨਹੀਂ।
ਉਹ ਤੂੰ ਮਾਰ ਲੈ, ਤੇਰੀ ਲੱ*ਕੜ ਦੀ ਲੱਤ ਆ। ਉਹ ਤੂੰ ਕਿਉਂ ਨਹੀਂ ਮਾਰਦਾ? ਵਿੱਚ ਸਰੀਆ ਲੱਤ ਤੇ ਤੇਰੇ, ਤੂੰ ਹੀ ਮਾਰ ਲਾ।
ਭਾਈ ਭਾਈ ਉਹ ਭਾਈ ਆ ਨਾ, ਜੁੱਤੀ ਨਹੀਂ ਪਾਈ ਤੁਹਾਡੇ, ਜੁੱਤੀ ਆ ਮੈਂ।
ਜੁੱਤੀ ਨਹੀਂ ਪਾਈ।
ਆ ਤੈਨੂੰ ਮੈਂ ਪਹਿਲਾਂ ਨਵੀਂ ਜੁੱਤੀ ਲੈ ਦਿਆਂ, ਆ ਜਾ, ਤੈਨੂੰ ਮੈਂ ਪਹਿਲਾਂ ਨਵੀਂ ਜੁੱਤੀ ਲੈ ਕੇ
ਚੱਲ।
ਉਹ ਹੈਲੋ, ਛੱਡ ਯਾਰ, ਇੱਥੋਂ ਛੱਡ।
ਦਵਾਂ। ਆ ਨਵੀਂ ਜੁੱਤੀ ਲੈ ਕੇ ਦਵਾਂ ਤੈਨੂੰ ਪਹਿਲੇ।
ਉਹ ਕਿੱਕ ਮਾਰ ਦੇ ਤੇਰੇ ਭਾਈ ਹੋਈ ਆ ਜੁੱਤੀ, ਮਾਰ।
ਓਏ।
ਆ ਲੈ।
ਆ ਲੈ।
ਇਹ ਗੋਗੇ ਸਹੀ ਦੱਸ, ਇਹ ਚੋਂ ਕੱਢਿਆ ਕੀ ਹੈ?
ਇਹ ਪੇਟੀ ਸੈੱਟ ਲੈ ਕੇ ਆਇਆ, ਕੀ ਕੱਢ ਲਿਆ ਇਹਦੇ ਚੋਂ?
ਹੈਂ?
ਅਲਮਾਰੀ, ਸੇਫ ਅਲਮਾਰੀ ਹੈ।
ਨਹੀਂ, ਇਹ ਚੋਂ ਕੱਢਿਆ ਕੀ, ਸਹੀ ਦੱਸੀ।
ਤੇਰੇ ਅੱਬੇ ਦੀ ਤਿਜੋਰੀ ਜਿਹੜਾ ਮੈਂ ਇਹ ਚੋਂ ਕੁਝ ਕੱਢ ਲੈਣਾ।
ਓ।